ਹੈਲੋ ਦੋਸਤੋ, ਹੁਣ ਆਪਾਂ Part 2 ਸ਼ੁਰੂ ਕਰਦੇ ਹਾਂ, ਯਾਨੀ ਕਿ ਆਪਾਂ ਅਗਲਾ ਹਿੱਸਾ ਸ਼ੁਰੂ ਕਰਦੇ ਹਾਂ। ਉਹ ਮੇਰੀ ਵੀਡੀਓ ਲੰਬੀ ਹੋ ਗਈ ਸੀ, ਇਸ ਕਰਕੇ ਮੈਂ Part 2 ਬਣਾਇਆ। ਹੁਣ ਆਪਾਂ ਇੱਕ ਚੇਨ ਕਰਾਂਗੇ ਤੇ ਦੋ ਡਬਲ ਕਰੋਸ਼ੀਆ ਇੱਕ ਚੇਨ ਦੇ ਵਿੱਚ, ਤੇ ਜਿਹੜਾ ਨੀਚੇ ਡਬਲ ਕਰੋਸ਼ੀਆ ਸੇਮ ਉਹਦੇ ਤੇ ਇੱਕ ਡਬਲ ਕਰੋਸ਼ੀਆ ਹੋਰ। ਇਹ ਰੋ ਆਪਾਂ ਐਂ ਕੰਪਲੀਟ ਕਰਨੀ ਹੈ। ਆ ਦੇਖੋ, ਫਿਰ ਦੋ ਡਬਲ ਕਰੋਸ਼ੀਆ ਤੇ ਇੱਕ ਸੇਮ ਇਹਦੇ ਸਟਿਚ ਦੇ ਉੱਪਰ ਫਿਰ ਇੱਕ ਡਬਲ ਕਰੋਸ਼ੀਆ, ਦੋ ਡਬਲ ਕਰੋਸ਼ੀਆ ਤੇ ਇੱਕ ਸੇਮ ਸਟਿਚ ਦੇ ਉੱਪਰ ਫਿਰ ਡਬਲ ਕਰੋਸ਼ੀਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਪਲੀਜ਼, ਜੇ ਅਗਰ ਤੁਹਾਨੂੰ ਵਧੀਆ ਲੱਗਦੀ ਹੈ ਪਲੀਜ਼, ਤੇ ਕਮੈਂਟ ਕਰਿਆ ਕਰੋ ਕਿੱਦਾਂ ਦਾ ਲੱਗ ਰਿਹਾ ਇਹ ਮੇਰਾ CrosiaArt। ਤੇ ਇੱਦਾਂ ਹੀ ਇਹ ਆਪਾਂ ਸਾਰੀ ਰੋ ਕੰਪਲੀਟ ਕਰ ਲਈ। ਹੁਣ ਆਪਾਂ ਦੋ ਨੀਚੋਂ ਛੱਡ ਕੇ, ਤਿੰਨ ਤਿੰਨ ਛੱਡ ਕੇ ਡਬਲ ਕਰੋਸ਼ੀਆ ਕਰਨਾ ਹੈ। 1, 2, 3 ਐਂਡ 4, 5, 5 ਹੋ ਗਏ। ਹੁਣ 6, 6 ਡਬਲ ਕਰੋਸ਼ੀਆ ਕਰਨੇ ਆਪਾਂ ਤੇ ਥੱਲੋਂ ਆਪਾਂ ਤਿੰਨ ਛੱਡਣੇ ਹੈ, ਤਿੰਨ ਸਕਿਪ ਕਰਨੇ ਆ ਨੀਚੋਂ, ਤਿੰਨ ਛੱਡ ਕੇ ਤਿੰਨ ਸਟਿਚ ਫੇਰ ਛੱਡ ਕੇ ਫੇਰ ਡਬਲ ਕਰੋਸ਼ੀਆ, 6 ਡਬਲ ਕਰੋਸ਼ੀਆ ਫੇਰ ਆਪਾਂ ਕਰਨੇ ਆ। 3, 4, 5, 6, 6 ਹੋ ਗਏ। ਹੁਣ ਆਪਾਂ ਤਿੰਨ ਸਟਿਚ ਥੱਲੋਂ ਛੱਡਾਂਗੇ, ਤਿੰਨ ਛੱਡ ਕੇ ਚੌਥੇ 'ਚ ਸਟਿਚ ਕਰਾਂਗੇ ਆਪਾਂ। 1, 2, 3, ਤੇ ਹੁਣ ਚੌਥੇ 'ਚ ਪਾ ਕੇ ਤੇ ਹੁਣ ਆਪਾਂ ਫਿਰ ਤਿੰਨ ਛੱਡਾਂਗੇ, 1, 2, 3, ਤੇ ਚੌਥੇ ਸਟਿਚ 'ਚ ਪਾਵਾਂਗੇ, ਫਿਰ ਇੱਥੇ 6 ਡਬਲ ਕਰੋਸ਼ੀਆ। ਐਂ ਕਰਕੇ ਆਪਾਂ ਸਾਰੀ ਰੋ ਕੰਪਲੀਟ ਕਰ ਲੈਣੀ ਹੈ ਤੇ ਸਾਰੀ ਲਾਈਨ ਕੰਪਲੀਟ ਕਰ ਲੈਣੀ ਹੈ ਆਪਾਂ। ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ।
ਇਸ 'ਤੇ ਮੈਂ ਬਹੁਤ ਮਿਹਨਤ ਕਰਦੀ ਹਾਂ ਅਤੇ ਪਲੀਜ਼ ਜੇ ਤੁਸੀਂ ਇੱਕ ਲਾਈਕ ਕਰਦੇ ਹੋ ਤਾਂ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ, ਅਤੇ ਜੇ ਕਮੈਂਟ ਕਰ ਸਕਦੇ ਹੋ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਰੀ ਰੋ ਆਪਾਂ ਐਂ ਕੰਪਲੀਟ ਕਰ ਲਾਂਗੇ। ਫਿਰ ਸੈਕਿੰਡ ਰੋ ਦੇ ਵਿੱਚ ਆਪਾਂ ਸੇਮ ਇਹਦੇ ਉੱਪਰੋਂ ਦੀ ਆਪਾਂ ਕਰਨਾ ਹੈਗਾ ਡਬਲ ਕਰੋਸ਼ੀਆ। ਸਾਰੀ ਰੋ ਦੇ, ਸਾਰੀ ਲਾਈਨ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਕੇ ਅਤੇ ਸੇਮ ਜਿੱਥੇ ਸਟਿਚ ਕੀਤਾ ਹੋਇਆ ਉਹਦੇ ਨੀਚੋਂ ਦੀ ਇੱਕ ਸਟਿਚ ਹੋਰ ਕਰ ਲੈਣਾ ਹੈਗਾ, ਅਟੈਚ ਕਰ ਦੇਣਾ। ਅਤੇ ਆਹ ਦੇਖੋ, ਐਂ ਬਣ ਜੂਗਾ ਇਹ ਸੈਕਿੰਡ। ਜਿਹੜਾ ਅਗਲੀ ਲਾਈਨ ਹੈਗੀ, ਅਗਲੀ ਲਾਈਨ ਦੇ ਵਿੱਚ ਸੇਮ ਆਪਾਂ ਐਂ ਕਰਨਾ, ਜਿਵੇਂ ਨੀਚੇ ਆਪਾਂ ਕੀਤਾ ਹੋਇਆ ਸੀਗਾ, ਨੀਚੋਂ ਬੁਣਿਆ ਹੋਇਆ ਉਵੇਂ ਜਿੱਕਰ ਹੀ ਉੱਪਰੋਂ ਬੁਣਨਾ ਹੈਗਾ। ਹੁਣ ਆ ਗਈ ਤੀਸਰੀ ਲਾਈਨ, ਤੀਸਰੀ ਰੋ। ਹੁਣ ਆਪਾਂ ਸੇਮ ਸਟਿਚ ਕਰਕੇ ਅਤੇ ਇਹਦੇ ਵਿੱਚ ਆਪਾਂ ਦੋ ਡਬਲ ਕਰੋਸ਼ੀਆ ਕਰਨੇ। ਜਿਹੜਾ ਵਿਚਕਾਰ ਵਾਲਾ ਆਊਗਾ ਉਹਦੇ ਵਿੱਚ ਦੋ ਡਬਲ ਕਰੋਸ਼ੀਆ, ਸਾਰਿਆਂ 'ਚ ਸਿੰਗਲ ਕਰੋਸ਼ੀਆ, ਡਬਲ ਕਰੋਸ਼ੀਆ ਅਤੇ ਦੂਸਰੇ ਵਿੱਚ, ਸੌਰੀ, ਸਿੰਗਲ ਕਰੋਸ਼ੀਆ ਅਤੇ ਦੂਸਰਿਆਂ ਦੇ ਵਿੱਚ ਇੱਕ ਵਿਚਕਾਰ ਵਾਲੇ ਦੇ ਵਿੱਚ ਦੋ ਡਬਲ ਕਰੋਸ਼ੀਆ। ਇਹਦੇ ਨਾਲ ਨਾ ਗੁਲਾਈ ਜੀ ਬਣ ਜੂਗੀ, ਨਹੀਂ ਖਿੱਚ ਜੀ ਪੈਣ ਲੱਗ ਜਾਂਦੀ ਹੈ। ਆ ਦੇਖੋ, ਇੱਦਾਂ ਹੀ ਇਹ ਲਾਸਟ ਰੋ ਆਪਣੀ ਕੰਪਲੀਟ ਹੋ ਜੂਗੀ ਸਾਰੀ। ਆਪਾਂ ਇੱਦਾਂ ਹੀ ਨੀਚੇ ਸਟਿਚ ਕਰਨਾ, ਉਵੇਂ ਜੇਕਰ ਹੀ ਸਿੰਗਲ ਸਟਿਚ, ਯਾਨੀ ਕਿ ਸਿੰਗਲ ਡਬਲ ਸਿੰਗਲ ਕਰੋਸ਼ੀਆ। ਹਾਂਜੀ, ਆ ਦੇਖੋ, ਹਾਂ ਫਲਾਵਰ ਟਾਈਪ ਜਿਹਾ ਬਣ ਜੂਗਾ। ਡਬਲ ਕਰੋਸ਼ੀਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਆ ਦੇਖੋ, ਸਾਰੀ ਰੋ ਆਪਣੀ ਇੱਦਾਂ ਹੀ ਕੰਪਲੀਟ ਹੋ ਗਈ।
ਇਹਨੂੰ ਇੱਥੇ ਅਟੈਚ ਕਰ ਦੇਣਾ ਲਾਸਟ 'ਤੇ। ਦੇਖੋ, ਥੋੜ੍ਹਾ ਜਿਹਾ ਥਰੈਡ ਵੱਧ ਕੱਟ ਕੇ, ਧਾਗਾ ਵੱਧ ਕੱਟ ਕੇ ਅਤੇ ਇਹਨੂੰ ਵਿੱਚ ਹੀ ਉਹ ਕਰ ਦੇਣਾ ਹੈ, ਲੁਕੋ ਦੇਣਾ। ਯਾਨੀ ਕਿ ਤੁਸੀਂ ਸੂਈ ਨਾਲ ਵੀ ਕਰ ਸਕਦੇ ਹੋ, ਮੈਂ ਜ਼ਿਆਦਾਤਰ ਕਰੋਸ਼ੀਏ ਨਾਲ ਹੀ ਕਰਦੀ ਹਾਂ। ਆਹ ਦੇਖੋ, ਕਿੰਨਾ ਸੋਹਣਾ ਲੱਗਦਾ ਹੈਗਾ ਪਰਸ। ਦੇਖੋ, ਇੱਕ ਪੂਰਾ ਕੰਪਲੀਟ ਹੋ ਗਿਆ ਪਰਸ ਆਪਣਾ ਕਰੋਸ਼ੀਏ ਨਾਲ। ਹੁਣ ਆਪਾਂ ਇਸ ਨੂੰ ਡੈਕੋਰੇਟ ਕਰਾਂਗੇ। ਮੇਰੇ ਕੋਲ ਥੋੜ੍ਹੇ ਮੋਤੀ ਪਏ ਸੀਗੇ ਅਤੇ ਕੌਰੀ ਸ਼ੈਲ ਪਏ ਸੀਗੇ, ਉਹਦੇ ਨਾਲ ਮੈਂ ਇਹਨੂੰ ਡੈਕੋਰੇਟ ਕੀਤਾ। ਅਤੇ ਹੁਣ ਆਪਾਂ ਬਣਾਵਾਂਗੇ, ਆਪਾਂ ਨਾ ਇਹਦੇ ਨੀਚੇ ਮੈਗਨੇਟ ਬਟਨ ਲਗਾਉਣਾ ਹੈਗਾ, ਉਹਦੇ ਕਰਕੇ ਇੱਕ ਸਰਕਲ ਤਿਆਰ ਕਰ ਲੈਣਾ ਹੈਗਾ। 10 ਡਬਲ ਕਰੋਸ਼ੀਆ ਇੱਕ ਉਹਦੇ ਵਿੱਚ ਪਾ ਲੈਣੇ ਹੈਗੇ ਮੈਜਿਕ ਰਿੰਗ ਦੇ ਵਿੱਚ। ਜੇਕਰ ਮੈਜਿਕ ਰਿੰਗ ਨਹੀਂ ਬਣਦਾ ਤੁਹਾਡੇ ਤੋਂ, ਤਾਂ ਤੁਸੀਂ ਸਿੰਪਲ 3 ਚੇਨ ਕਰਕੇ ਵੀ ਬਣਾ ਸਕਦੇ ਹੋ। ਇਹ 'ਚ ਤੇ 10 ਡਬਲ ਕਰੋਸ਼ੀਆ ਪਾ ਕੇ ਅਤੇ ਬਸ ਇੱਦਾਂ ਹੀ ਬਣਾ ਕੇ, ਅਤੇ ਜਦੋਂ ਆਪਾਂ ਲਗਾਉਣਾ ਹੋਵੇ ਨਾ, ਮੈਗਨੇਟ ਬਟਨ ਲਗਾਉਣਾ ਹੈਗਾ, ਅਤੇ ਉਹਦੇ ਨਾਲ ਫਿਰ ਆਪਾਂ ਉਹ ਕਰ ਲੈਂਦੇ ਹਾਂ, ਉਹਦੇ 'ਤੇ ਚਿਪਕੇ ਦਿੰਦੇ ਹਾਂਗੇ, ਸੂਈ ਨਾਲ ਉਹਨੂੰ ਸਟਿਚ ਕਰ ਦਿੰਦੇ ਹਾਂ ਢੱਕਣ ਦੇ ਉੱਪਰ, ਨਹੀਂ ਬਾਹਰਲੀ ਸਾਈਡ ਉਹ ਦਿਸਦਾ ਰਹਿੰਦਾ। ਆਹ ਦੇਖੋ, ਹੁਣ ਆਪਾਂ ਮੋਤੀਆਂ ਨਾਲ ਇਹਨੂੰ ਡੈਕੋਰੇਟ ਕਰ ਰਹੇ ਹਾਂ। ਇਹ ਪਹਿਲਾਂ ਮੈਂ ਰੱਖ ਕੇ ਦੇਖੇ ਸੀਗੇ ਵੀ ਸੋਹਣੇ ਵੀ ਲੱਗਦੇ ਕਿ ਨਹੀਂ, ਕੀ ਕੀ ਕਰਾਂ, ਫਿਰ ਮੈਨੂੰ ਬਹੁਤ ਅੱਛੇ ਲੱਗੇ। ਅਤੇ ਆਹ ਦੇਖੋ, ਪੂਰਾ ਕੰਪਲੀਟ। ਅਤੇ ਪਲੀਜ਼ ਮੇਰੇ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰੋ ਅਗਰ ਤੁਹਾਨੂੰ ਪਰਸ ਪਸੰਦ ਆਇਆ। ਵਿੱਚ ਮੇਰੇ ਲਾਈਨਿੰਗ ਅਤੇ ਇੱਕ ਨੈੱਟ ਲਗਾਈ ਹੋਈ ਹੈ, ਜਿਹਦੇ ਨਾਲ ਇਹ ਬਹੁਤ ਹਾਰਡ ਬਣ ਗਿਆ ਅਤੇ ਬਹੁਤ ਹੀ ਸੋਹਣਾ। ਸਾਰਿਆਂ ਨੂੰ ਮੇਰੀ ਫੈਮਿਲੀ 'ਚ ਤਾਂ ਬਹੁਤ ਪਸੰਦ ਆਇਆ। ਅਤੇ ਪਲੀਜ਼ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਇਹ ਕਿੱਦਾਂ ਲੱਗਿਆ ਤੁਹਾਨੂੰ ਪਰਸ, ਜੋ ਕਿ ਮੈਂ ਹੋਰ ਵੀ ਤਿਆਰ ਕਰੂੰਗੀ। ਅਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ। ਓਕੇ ਜੀ, ਬਾਏ ਬਾਏ।